ਕੀ ਕੀ ਰਾਹਤ ਸਮੱਗਰੀ ਲੈ ਕੇ ਜਾ ਰਹੇ ਜੀ?
ਦੇਖੋ, ਆਪਾਂ ਸਾਰਿਆਂ ਨੂੰ ਪਤਾ ਕਿ ਲਗਭਗ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਪੂਰੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈ। ਕਾਫੀ ਜ਼ਿਲ੍ਹੇ ਪੰਜਾਬ ਦੇ ਪ੍ਰਭਾਵਿਤ ਹੋ ਚੁੱਕੇ ਨੇ। ਕਾਫੀ ਅਨੁਸੁਖਾਵੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਚੁੱਕੀਆਂ ਨੇ। ਸੋ ਅਸੀਂ ਰਾਹਤ ਕਾਰਜਾਂ ਦੇ ਵਿੱਚ ਪੂਰੇ ਜੁਟੇ ਹੋਏ ਹਾਂ। ਅੱਜ ਫੇਰ ਅਸੀਂ ਜੰਡਿਆਲਾ ਗੁਰੂ ਹਲਕੇ ਤੋਂ ਜਿਹੜਾ ਕੋਈ ਸਮਾਨ ਲੈ ਕੇ ਅਜਨਾਲਾ ਰਮਦਾਸ ਹਲਕੇ ਦੇ ਵਿੱਚ ਜਾ ਰਹੇ ਹਾਂ। ਅੱਜ ਸਾਡੇ ਜੰਡਿਆਲੇ ਹਲਕੇ 'ਚੋਂ ਕੋਈ ਪੰਦਰਾਂ ਕੁ ਪਿੰਡ ਜਿਹੜੇ ਨੇ ਅਜਨਾਲੇ ਹਲਕੇ ਦੇ, ਜਿਹਦੇ ਵਿੱਚ ਘੋਨੇਵਾਲ ਆ, ਜੱਸੜ ਆ, ਰੂੜੇਵਾਲ ਆ, ਨਿੱਸੋਕੇ ਆ, ਇਹ ਜਿਹੜੇ ਪਿੰਡ ਨੇ ਇਹਨਾਂ ਦੇ ਵਿੱਚ ਅਸੀਂ ਅੱਜ ਰਾਹਤ ਸਮੱਗਰੀ ਜਿਹੜੀ ਆ ਪੁੱਜਦਾ ਕਰਨ ਲੱਗੇ ਹਾਂ, ਜਿਹਦੇ ਵਿੱਚ ਜਿਹੜਾ ਖਾਸ ਤੌਰ 'ਤੇ ਚੋਕਰ ਅਤੇ ਜਿਹੜਾ ਅਚਾਰ ਆ ਡੰਗਰਾਂ ਵਾਸਤੇ, ਮਾਲ ਡੰਗਰ ਵਾਸਤੇ ਉਹ ਜ਼ਰੂਰੀ ਆ, ਕਿਉਂਕਿ ਅਸੀਂ ਜਦੋਂ ਵੀ ਜਾ ਕੇ ਦੇਖਿਆ ਜ਼ਿਆਦਾਤਰ ਜਿਹੜੀ ਆ ਚਾਰੇ ਦੀ ਡਿਮਾਂਡ ਜਿਹੜੀ ਜ਼ਿਆਦਾ ਹੋ ਰਹੀ ਆ। ਇਸ ਤੋਂ ਇਲਾਵਾ ਕੁਝ ਰਾਸ਼ਨ ਦਾ ਸਮਾਨ, ਪੀਣ ਵਾਲਾ ਪਾਣੀ ਔਰ ਖਾਸ ਤੌਰ 'ਤੇ ਅਸੀਂ ਅੱਜ ਦਵਾਈਆਂ ਦਾ ਜਿਹੜਾ ਆ ਉਹ ਪ੍ਰਬੰਧ ਕੀਤਾ। ਕੋਈ ਐਂਟੀ ਫੰਗਲ, ਐਂਟੀ ਬੈਕਟੀਰੀਅਲ ਦਵਾਈਆਂ, ਕੋਈ ਐਨਾਲਜੈਸਿਕ ਦਵਾਈਆਂ, ਕੋਈ ਓਡੋਮੋਸ, ਓ ਆਰ ਐਸ, ਇਹ ਸਾਰੀਆਂ ਅਸੀਂ ਕੋਈ ਇੰਜੈਕਟੇਬਲ, ਜਿਵੇਂ ਕੋਈ ਮਾੜੀ ਮੋਟੀ ਕਿਸੇ ਦੇ ਚੋਟ ਆ ਗਈ ਕੋਈ, ਉਹਦੇ ਵਾਸਤੇ ਇਨਫੈਕਸ਼ਨ ਨਾ ਫੈਲੇ ਅੱਗੇ, ਉਹ ਟੀਕੇ ਜਾਂ ਟੈਟਨਸ ਦੇ ਟੀਕੇ ਵਗੈਰਾ ਅਸੀਂ ਲੈ ਕੇ ਜਿਹੜੇ ਆ ਉੱਥੇ ਜਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਿਹੜੀ ਆ ਉਹ ਪੂਰੀ ਰਾਹਤ ਜਿਹੜੀ ਆ ਉਹ ਦਿੱਤੀ ਜਾ ਸਕੇ। ਬਾਕੀ ਬਾਰਿਸ਼ ਜਿਹੜੀ ਆ ਉਹ ਅਜੇ ਵੀ ਹੋ ਰਹੀ ਆ। ਆਪਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਦਾ ਰੁਕਣ ਦਾ ਨਾਂ ਨਹੀਂ ਲੈ ਰਹੀ। ਕਾਫੀ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਨੇ। ਅਸੀਂ ਰੈਸਕਿਊ ਵੀ ਬਹੁਤ ਲੋਕ ਕੀਤੇ ਨੇ ਔਰ ਲਗਾਤਾਰ ਸਾਡੇ ਰਾਹਤ ਕਾਰਜ ਜਿਹੜੇ ਨੇ ਉਹ ਜਾਰੀ ਨੇ। ਇਸ ਤੋਂ ਇਲਾਵਾ ਸਾਡੇ ਆਪਣੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਵੀ ਕਾਫੀ ਨੁਕਸਾਨ ਮੀਂਹ ਦਾ ਕਰਕੇ ਹੋਇਆ। ਜੇ ਕਿ ਹੜ੍ਹਾਂ ਦੀ ਮਾਰ ਤੋਂ ਹੜ੍ਹਾਂ ਦੀ ਮਾਰ ਇੱਥੇ ਜ਼ਿਆਦਾ ਨਹੀਂ ਹੋਈ, ਪਰ ਜਿਹੜਾ ਬਾਰਿਸ਼ ਹੋਈ ਆ ਉਹਦੇ ਕਰਕੇ ਲੋਕਾਂ ਦੇ ਕੱਚੇ ਘਰ ਜਿਹੜੇ ਸੀਗੇ ਉਹ ਕਾਫੀ ਗਿਣਤੀ ਦੇ ਵਿੱਚ ਢੱਠ ਗਏ। ਉੱਥੇ ਅਸੀਂ ਕੋਈ ਤਰਪਾਲਾਂ, ਕੋਈ ਰਾਸ਼ਨ ਜਾਂ ਹੋਰ ਜਿਹੜੀ ਸਮੱਗਰੀ ਆ ਉਹਦਾ ਪ੍ਰਬੰਧ ਜਿਹੜਾ ਲਗਾਤਾਰ ਕਰ ਰਹੇ ਹਾਂ। ਅੱਜ ਕੁਝ ਖਾਸ ਤੌਰ 'ਤੇ ਬਜ਼ੁਰਗਾਂ ਵਾਸਤੇ ਕੁਝ ਲੋਈਆਂ ਦਾ ਪ੍ਰਬੰਧ ਵੀ ਕੀਤਾ, ਉਹ ਵੀ ਅਸੀਂ ਲੈ ਕੇ ਜਾ ਰਹੇ ਹਾਂ, ਤਰਪਾਲਾਂ ਲੈ ਕੇ ਜਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਉਹ ਰਾਹਤ ਜਿਹੜੀ ਆ ਉਹ ਦਿੱਤੀ ਜਾ ਸਕੇ।
ਸਰ, ਤੁਸੀਂ ਗਰਾਊਂਡ ਲੈਵਲ ਤੇ ਘੁੰਮ ਰਹੇ ਜੇ, ਅਹ ਕਾਫੀ ਜਿਹੜੇ ਤੁਸੀਂ ਮਦਦ ਕਰ ਰਹੇ ਲੋਕਾਂ ਦੀ, ਤੇ ਨੁਕਸਾਨ ਕਿੰਨਾ ਕੁ ਹੋ ਚੁੱਕਾ ਹੁਣ ਤੱਕ?
ਦੇਖੋ, ਨੁਕਸਾਨ ਦਾ ਅੰਦਾਜ਼ਾ ਜਿਹੜਾ ਆ ਉਹ ਲਗਾਇਆ ਜਾ ਰਿਹਾ। ਕੱਲ੍ਹ ਮੈਂ ਇੱਕ ਪੀ ਡਬਲਯੂ ਡੀ ਦੀ ਉੱਚ ਪੱਧਰੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਕੀਤੀ ਸੀਗੀ। ਉਹਦੇ ਵਿੱਚ ਇਕੱਲਾ ਜੇ ਅਸੀਂ ਰੋਡਸ ਦਾ ਹੀ ਦੇਖੀਏ ਤਾਂ ਦੋ ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ ਜਿਹੜਾ ਆ ਉਹ ਰੋਡਸ ਦਾ ਹੀ ਹੋ ਚੁੱਕਾ ਹੈ। ਅਜੇ ਵੀ ਜਿਹੜਾ ਆ ਉਹ ਸਥਿਤੀ ਜਿਹੜੀ ਆ ਉਹ ਡਾਵਾਂਡੋਲ ਬਣੀ ਹੋਈ ਆ। ਕਈ ਥਾਵਾਂ 'ਤੇ ਕਦੀ ਪਾਣੀ ਆ ਜਾਂਦਾ ਹੈ, ਕਦੀ ਫੁੱਟ ਦੋ ਫੁੱਟ ਲੱਥ ਜਾਂਦਾ ਹੈ, ਕਦੀ ਜ਼ਿਆਦਾ ਹੋ ਜਾਂਦਾ। ਸੋ ਅਜੇ ਪੂਰਾ ਅਨੁਮਾਨ ਤਾਂ ਜਿਹੜਾ ਨਹੀਂ ਲਗਾਇਆ ਜਾ ਸਕਦਾ, ਪਰ ਫਿਰ ਵੀ ਜਿੱਥੇ ਜਿੱਥੇ ਵੀ ਸਾਡੇ ਕੋਈ ਕੁਨੈਕਟੀਵਿਟੀ ਟੁੱਟੀ ਆ ਸੜਕਾਂ ਦੀ, ਉੱਥੇ ਅਸੀਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਇਰੀਗੇਸ਼ਨ ਵਿਭਾਗ ਨੂੰ ਵੀ ਅਤੇ ਪੀ ਡਬਲਯੂ ਡੀ ਨੂੰ ਵੀ ਕਿ ਉੱਥੇ ਰਾਹਤ ਪਹੁੰਚਾਉਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ, ਇਸ ਕਰਕੇ ਉਹ ਰਸਤੇ ਜਿਹੜੇ ਨੇ ਉਹ ਜਲਦ ਤੋਂ ਜਲਦ ਜਿਹੜੇ ਨੇ ਉਹ ਬਹਾਲ ਕੀਤੇ ਜਾਣ।
ਸਰ, ਸਰਕਾਰ ਲੋਕਾਂ ਦੀ ਮਦਦ ਲਈ ਕੋਈ ਸਰਕਾਰ ਨੇ ਕੋਈ ਪੈਕੇਜ ਵਗੈਰਾ ਤਿਆਰ ਕੀਤਾ?
ਨਹੀਂ, ਸਰਕਾਰ ਦੁਆਰਾ ਹੀ ਹੋ ਰਿਹਾ ਜੀ। ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਜਿਹੜਾ ਸਾਡੇ ਸਾਰੇ ਵਿਭਾਗ ਜਿਹੜੇ ਨੇ ਸਰਕਾਰ ਦੇ ਵਿਭਾਗ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਸਾਰੇ ਸਾਡੇ ਜਿਹੜੇ ਨੇ ਡਿਪਾਰਟਮੈਂਟ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ। ਸਾਡਾ ਸਿਵਲ ਪ੍ਰਸ਼ਾਸਨ, ਸਾਡਾ ਪੁਲਿਸ ਪ੍ਰਸ਼ਾਸਨ, ਸਾਡੇ ਸਾਰੇ ਜਿੰਨੇ ਵੀ ਸਰਕਾਰੀ ਵਿਭਾਗ ਨੇ, ਸਿਹਤ ਵਿਭਾਗ। ਇਸ ਵੇਲੇ ਤੁਹਾਨੂੰ ਪਤਾ ਜਦੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦਾ ਪਾਣੀ ਉਤਰਦਾ, ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਆ ਉਹ ਵੱਧ ਜਾਂਦਾ। ਸੋ ਸਿਹਤ ਵਿਭਾਗ ਸਾਡਾ ਪੂਰੀ ਤਰ੍ਹਾਂ ਸਤਰਕ ਆ। ਅੱਜ ਸਾਡੇ ਵੀ ਜਿਹੜੇ ਇੱਥੇ ਡਾਕਟਰ ਨੇ ਉਹਨਾਂ ਨੂੰ ਅਸੀਂ ਨਾਲ ਲੈ ਕੇ, ਮੈਡੀਸਨ ਨਾਲ ਲੈ ਕੇ ਜਿਹੜੇ ਆ ਉਹ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਪਹੁੰਚ ਕਰ ਰਹੇ ਹਾਂ।
ਸਰ, ਜਿੱਦਾਂ ਗਰੀਬਾਂ ਦੇ ਕੋਠੇ ਕਾਫੀ ਜਿਹੜਾ ਨੁਕਸਾਨ ਹੋ ਚੁੱਕਿਆ, ਢੱਠ ਢੱਠ ਚੁੱਕੇ ਆ, ਸਰਕਾਰ ਉਹਨਾਂ ਨੂੰ ਵੀ ਕੋਈ ਮੁਆਵਜ਼ਾ ਦੇਗੀ?
ਦੇਖੋ, ਇਹ ਬੜੀ ਤਰਾਸਦੀ ਆ ਸਾਡੀ ਕਿ ਜਿਹੜੇ ਗਰੀਬ ਪਰਿਵਾਰ ਨੇ, ਜਦੋਂ ਵੀ ਕਿਤੇ ਬਾਰਿਸ਼ਾਂ ਹੁੰਦੀਆਂ ਨੇ, ਕੱਚੇ ਕੋਠਿਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਛੱਤਾਂ ਡਿੱਗ ਪੈਂਦੀਆਂ ਨੇ। ਇਸ ਵਾਰੀ ਤਾਂ ਹਾਲਾਤ ਇੱਥੋਂ ਦੇ ਹੋ ਗਏ, ਕਈ ਥਾਵਾਂ 'ਤੇ ਤਾਂ ਲੈਂਟਰ ਤੱਕ ਚੋ ਗਏ, ਇੰਨੀ ਬਾਰਿਸ਼ ਜਿਹੜੀ ਆ ਹੋਈ ਆ। ਸੋ ਅਸੀਂ ਹਰ ਤਰ੍ਹਾਂ ਦੀ ਉਹਨਾਂ ਦੀ ਮਦਦ ਕਰਾਂਗੇ। ਹੁਣ ਜੋ ਟੈਂਪਰੇਰੀ ਮੈਜ਼ਰਸ ਨੇ, ਟੈਂਪਰੇਰੀ ਅਸੀਂ ਜਿਸ ਤਰ੍ਹਾਂ ਕੋਈ ਤਰਪਾਲਾਂ ਵਗੈਰਾ ਦੇ ਸਕਦੇ ਹਾਂ ਉਹਨਾਂ ਨੂੰ ਕਿ ਟੈਂਪਰੇਰੀ ਤੌਰ 'ਤੇ ਆਪਣਾ ਪ੍ਰਬੰਧ ਕੀਤਾ ਜਾਵੇ। ਇਸ ਤੋਂ ਬਾਅਦ ਜਿਵੇਂ ਹੀ ਹੜ੍ਹਾਂ ਦੀ ਮਾਰ ਖਤਮ ਹੁੰਦੀ ਆ ਅਤੇ ਅਸੀਂ ਉਹਨਾਂ ਨੂੰ ਜਿਹੜੀ ਆ ਉਚਿਤ ਮੁਆਵਜ਼ਾ ਦੇ ਕੇ ਉਹਨਾਂ ਦੇ ਘਰ ਜਿਹੜੇ ਆ ਉਹ ਬਣਾਵਾਂਗੇ।
ਸਰ, ਮਾ- ਸਮਾਜ ਸੇਵੀ ਸੰਸਥਾ।
ਸਰ, ਜਿੱਦਾਂ ਆਪਣਾ ਸੀਐਮ ਸਾਹਿਬ ਦੀ ਕਾਫੀ ਸਿਹਤ ਵਿਗੜੀ ਹੈ, ਕੀ ਹੁਣ ਕੀ ਮਸਲਾ ਹੈ, ਕੀ ਹਾਲ ਚਾਲ ਉਹਨਾਂ ਦਾ?
ਦੇਖੋ, ਸੀ ਐਮ ਸਾਹਿਬ ਦੀ ਸਿਹਤ ਖਰਾਬ ਹੋਈ ਸੀਗੀ ਥੋੜ੍ਹੀ, ਉਹਨਾਂ ਦਾ ਪਲਸ ਰੇਟ ਘਟਿਆ ਸੀਗਾ, ਉਹਨਾਂ ਨੂੰ ਮੋਹਾਲੀ ਜਿਹੜਾ ਆ ਉਹ ਐਡਮਿਟ ਕਰਾਉਣਾ ਪਿਆ ਫੋਰਟਿਸ ਦੇ ਵਿੱਚ, ਅਤੇ ਮੈਂ ਕੱਲ੍ਹ ਗਿਆ ਸੀਗਾ ਪਤਾ ਲੈਣ, ਠੀਕ ਨੇ, ਕਾਫੀ ਸਿਹਤ ਦੇ ਵਿੱਚ ਉਹਨਾਂ ਦਾ ਸੁਧਾਰ ਆ। ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਡਿਸਚਾਰਜ ਮਿਲ ਜੂਗਾ ਮਿਲ ਜੂਗਾ ਔਰ ਪੰਜਾਬ ਦੀ ਸੇਵਾ ਵਾਸਤੇ ਫਿਰ ਹਾਜ਼ਰ ਹੋਣਗੇ।